ਭਾਜੀ ਤੇ ਚਿੱਟਾ ਵੇਚਦਾ ਸ਼ਰੇਆਮ, ਗਲੀ ਵਾਲੇ ਅੱਕੇ ਪਏ ਜੇ। ਬਿਜ਼ਨਸ ਇਹਨਾਂ ਨੇ ਬਣਾਇਆ, ਕੁੜੀਆਂ ਆਉਂਦੀਆਂ ਜਾਂਦੀਆਂ ਰਾਤ ਬਰਾਤ ਇੱਕ ਵਜੇ, ਚਾਰ ਵਜੇ ਰਾਤ ਦੇ, ਕੋਈ ਟਾਈਮ ਨਹੀਂ।
ਉਹ ਜਿਸ ਤਰ੍ਹਾਂ ਮਹੱਲੇ ਦੇ ਵਿੱਚ ਚੱਲ ਰਿਹਾ ਸੀ, ਮਹੱਲੇ ਵਾਲਿਆਂ ਦੇ ਵੱਲੋਂ ਕੰਪਲੇਂਟ ਨਹੀਂ ਕੀਤੀ ਗਈ ਪੁਲਿਸ ਨੂੰ ਕਦੇ ਸ਼ਿਕਾਇਤ?
ਕੀਤੀ ਸਰ, ਬੜੀ ਬੜੀ ਕੀਤੀ, ਕੋਈ ਕਾਰਵਾਈ ਨਹੀਂ ਹੋਈ।
ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ, ਉਹਦੇ ਦੋ ਬੱਚੇ ਹੈ ਸਪਨਾ ਤੇ ਮਨਜੀਤ ਮਿੱਠੂ। ਜੇ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ 'ਚ ਲੱਗਿਆ ਹੋਇਆ।
ਤਾਂ ਅਸੀਂ ਧੰਨਵਾਦ ਕਰਦੇ ਸਰਕਾਰ ਦਾ, ਬਹੁਤ ਸ਼ੁਕਰ ਆ।
ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ, ਉਹਦੇ ਖਿਲਾਫ ਵੀ ਦੋ ਪਰਚੇ ਹੈ
ਕਿੰਨੇ ਟਾਈਮ ਤੋਂ ਇੱਥੇ ਨਸ਼ਾ ਵਿਕ ਰਿਹਾ ਵਾ?
ਇੱਥੇ ਪੰਜ ਛੇ ਸਾਲ ਹੋ ਚੱਲੇ।
ਲੱਗਦਾ ਪੁਲਿਸ ਲੇਟ ਹੋ ਗਈ।
ਹਾਂਜੀ।
ਔਰ ਇਹੋ ਜਿਹੇ ਕੰਮਾਂ ਦਾ ਨਤੀਜਾ ਇਹੀ ਹੁੰਦਾ।
ਇੱਥੇ ਚਿੱਟਾ ਵੇਚਦਾ, ਦੂਜਾ ਕੰਮ ਚੱਲਦਾ, ਕੁੜੀਆਂ ਸਮਗਲਰ ਆਉਂਦੀਆਂ, ਧੰਦਾ ਚੱਲਦਾ ਸ਼ਰੇਆਮ। ਅਸੀਂ ਤਾਂ ਕਹਿੰਦੇ ਸ਼ੁਕਰ ਆ, ਧੰਨਵਾਦ ਕਿਤੇ ਮਹਾਰਾਜ ਨੇ ਸੁਣੀ ਕਿਤੇ ਸਾਡੀ ਵੀ, ਗਲੀ ਚੋਂ ਗੰਦ ਨਿਕਲਿਆ। ਹਰਪਾਲ ਸਿੰਘ ਭਾਜੀ।
ਤੇ ਭਾਈ, ਜਿਹੜੇ ਇਹ ਘਰ ਦੇ ਉੱਤੇ ਕਾਰਵਾਈ ਹੋ ਰਹੀ, ਇੱਥੇ ਕੀ ਕੰਮ ਕੀ ਹੁੰਦਾ ਸੀ?
ਭਾਜੀ ਤੇ ਚਿੱਟਾ ਵੇਚਦਾ ਸ਼ਰੇਆਮ, ਗਲੀ ਵਾਲੇ ਅੱਕੇ ਪਏ ਜੇ। ਦੂਜਾ ਬਿਜ਼ਨਸ ਇਹਨਾਂ ਨੇ ਬਣਾਇਆ, ਕੁੜੀਆਂ ਆਉਂਦੀਆਂ ਜਾਂਦੀਆਂ ਰਾਤ ਬਰਾਤ ਇੱਕ ਵਜੇ, ਚਾਰ ਵਜੇ ਰਾਤ ਦੇ, ਕੋਈ ਟਾਈਮ ਨਹੀਂ।
ਪਰ ਜਿਸ ਤਰ੍ਹਾਂ ਮਹੱਲੇ ਦੇ ਵਿੱਚ ਚੱਲ ਰਿਹਾ ਸੀ, ਮਹੱਲੇ ਵਾਲਿਆਂ ਦੇ ਵੱਲੋਂ ਕੰਪਲੇਂਟ ਨਹੀਂ ਕੀਤੀ ਗਈ ਪੁਲਿਸ ਨੂੰ ਕਦੇ ਸ਼ਿਕਾਇਤ ਦਿੱਤੀ?
ਕੀਤੀ ਸਰ, ਬੜੀ ਬੜੀ ਕੀਤੀ, ਕੋਈ ਕਾਰਵਾਈ ਨਹੀਂ ਹੋਈ।
ਕਾਰਨ ਕੀ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਅੱਗਿਓਂ ਗਾਲਾਂ ਕੱਢਦੇ, ਪਤਾ ਨਹੀਂ ਕਿ ਉਹਨਾਂ ਦੀ ਦਹਿਸ਼ਤ ਜ਼ਿਆਦੀ ਜਾਂ ਤਾਂ ਨਹੀਂ ਕਰਦੀ।
ਪਰ ਅੱਜ ਹੁਣ ਪੁਲਿਸ ਕਾਰਵਾਈ ਕਰਨ ਲਈ ਪਹੁੰਚੀ ਆ, ਘਰ ਮਕਾਨ ਢਾਉਣ ਦੀ ਗੱਲ ਕਰ।
ਤਾਂ ਅਸੀਂ ਧੰਨਵਾਦ ਕਰਦੇ ਸਰਕਾਰ ਦਾ, ਬਹੁਤ ਸ਼ੁਕਰ ਆ।
ਕਿੰਨੇ ਟਾਈਮ ਤੋਂ ਇੱਥੇ ਨਸ਼ਾ ਵਿਕ ਰਿਹਾ ਵਾ?
ਇੱਥੇ ਪੰਜ ਛੇ ਸਾਲ ਹੋ ਚੱਲੇ।
ਲੱਗਦਾ ਪੁਲਿਸ ਲੇਟ ਹੋ ਗਈ ਹੈ।
ਹਾਂਜੀ
ਪੰਜ ਛੇ ਸਾਲ ਤੋਂ ਕੰਮ ਚੱਲ ਰਿਹਾ ਇੱਥੇ।
ਹਾਂਜੀ।
ਕਿਹੜਾ ਕਿਹੜਾ ਨਸ਼ਾ ਇੱਥੇ ਵਿਕਦਾ?
ਇੱਥੇ ਚਿੱਟਾ ਵੇਚਦਾ, ਦੂਜਾ ਕੰਮ ਚੱਲਦਾ, ਕੁੜੀਆਂ ਸਮਗਲਰ ਆਉਂਦੀਆਂ, ਧੰਦਾ ਚੱਲਦਾ ਸ਼ਰੇਆਮ।
ਠੀਕ ਹੈ, ਹੁਣ ਕੀ ਕਹਿਣਾ ਚਾਹੋਗੇ ਪੁਲਿਸ ਦੀ ਕਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਉਹਦਾ?
ਅਸੀਂ ਤਾਂ ਕਹਿੰਦੇ ਸ਼ੁਕਰ ਆ, ਧੰਨਵਾਦ ਕਿਤੇ ਮਹਾਰਾਜ ਨੇ ਸੁਣੀ ਕਿਤੇ ਸਾਡੀ ਵੀ, ਗਲੀ ਚੋਂ ਗੰਦ ਨਿਕਲਿਆ। ਪੰਜ ਛੇ ਸਾਲ ਹੋ ਗਏ, ਅਸੀਂ ਤੇ ਅੱਕੇ ਪਏ ਹਾਂ।
ਪਰ ਕਾਰ ਕਾਰਨ ਕੀ, ਜਦੋਂ ਪੁਲਿਸ ਨੂੰ ਪਹਿਲਾਂ ਕਾਰਵਾਈ ਕਰਨੀ ਚਾਹੀਦੀ ਇਹੋ ਜਿਹੇ ਇਹੋ ਜਿਹੇ ਕੰਮ ਕਰਨ ਵਾਲਿਆਂ ਤੇ, ਤਾਂ ਉਦੋਂ ਕਿਉਂ ਨਹੀਂ ਕੀਤੀ ਗਈ?
ਕੋਈ ਵੀ ਇਹ ਤਾਂ ਸਰ ਹੁਣ ਪੁਲਿਸ ਕਾਰਵਾਈ ਕਰ ਸਕਦੀ ਸੀ, ਪਰ ਉਹਨਾਂ ਨੇ ਕੀਤੀ ਕਿਉਂ ਨਹੀਂ? ਇਹ ਤਾਂ ਹੁਣ ਰਿਜ਼ਲਟ ਉਹ ਦੱਸ ਸਕਦੇ ਕਿਉਂ ਨਹੀਂ ਕੀਤੀ। ਅਸੀਂ ਤਾਂ ਕੰਪਲੇਂਟਾਂ ਪਾਈਆਂ ਉਹਨਾਂ ਨੂੰ,
ਮਤਲਬ ਦੇਰ ਦੇਰ ਕਾਰਵਾਈ ਕੀਤੀ, ਪਰ ਕੀਤੀ ਸਹੀ।
ਦੇਰ ਕਰਤੀ, ਹੁਣ ਕੀਤੀ, ਕਾਮਯਾਬ ਹੋਣ ਹੋਏ।
ਹੁਣ ਹੁਣ ਧੰਨਵਾਦ ਕਰੋਗੇ ਪੁਲਿਸ ਦਾ?
ਮੈਂ ਨਾ ਧੰਨਵਾਦ ਹੱਥ ਜੋੜ ਕੇ ਕਰਦਾ ਸਰਕਾਰ ਦਾ, bhagwant mann ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਅੱਜ ਜਿਹੜਾ ਇੱਥੇ ਆਪਣੇ ਖੰਡ ਵਾਲੇ ਦੇ ਵਿੱਚ ਅਸੀਂ ਆਏ ਹਾਂ, ਥਾਣਾ ਛੇਹਰਟਾ ਦਾ ਏਰੀਆ ਹੈ। ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ, ਉਹਦੇ ਦੋ ਬੱਚੇ ਹੈ ਸਪਨਾ ਤੇ ਮਨਜੀਤ ਮਿੱਠੂ ਬੇਟਾ। ਜੇ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ 'ਚ ਲੱਗਿਆ ਹੋਇਆ। ਰਜਿੰਦਰ ਰਾਜੂ ਦੇ ਖਿਲਾਫ ਅੱਠ ਮੁਕੱਦਮੇ ਦਰਜ ਨੇ ਐਨ ਡੀ ਪੀ ਐਸ act ਦੇ ਤੇ ਵਾਈਫ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਥਾਣਾ ਛੇਹਰਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ, ਕਿਉਂਕਿ ਬਾਰ-ਬਾਰ ਬੇਲ ਤੇ ਆਉਂਦੇ ਫਿਰ ਇਹ ਕੰਮ ਕਰਨ ਲੱਗ ਜਾਂਦੇ ਆ। ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ, ਉਹਦੇ ਖਿਲਾਫ ਵੀ ਦੋ ਪਰਚੇ ਹੈ। ਇੱਕ ਪਰਚਾ ਮਦਰ ਸਨ ਤੇ ਡਾਟਰ ਦੇ ਖਿਲਾਫ ਕਾਮਨ ਵੀ ਹੈ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ, ਜਿਹੜਾ ਬੇਟਾ ਹੈ। ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਪਿਛੋਕੜ ਜੇ ਦੇਖੀਏ, ਦੋ ਹਜ਼ਾਰ ਅਠਾਰਾਂ ਤੋਂ ਇਹ ਐਕਟਿਵ ਨੇ ਔਰ ਇਸ ਤੇ ਇੰਨੇ ਮੁਕੱਦਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ। ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਘਰ ਬਣਾਇਆ ਗਿਆ ਸੀ, ਉਹਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ। ਪੁਲਿਸ ਫੋਰਸ ਸਾਡੇ ਤੋਂ ਮੁਹੱਈਆ ਕਰਾਈ ਗਈ, ਅਸੀਂ ਆਪ ਉੱਥੇ ਖੜ੍ਹੇ ਹਾਂ। ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇਹ ਕੰਮ ਮਕਾਨ ਬਣਾ ਵੀ ਲੈਂਦੇ ਹੋ ਤਾਂ ਉਹਦਾ ਹਸ਼ਰ ਇਹੀ ਹੋਏਗਾ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ, ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ, ਕਿ ਆਪਣੀ ਮਿਹਨਤ ਦੀ ਕਮਾਈ ਕਰੀਏ। ਉਹਦੇ 'ਚ ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ, ਉਹਦੇ 'ਚ ਹੀ ਬਰਕਤ ਹੈ ਔਰ ਇਹੋ ਜਿਹੇ ਕੰਮਾਂ ਦਾ ਨਤੀਜਾ ਇਹੀ ਹੁੰਦਾ। ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ ਉਹ ਇਹ ਕੰਮ ਨਾ ਕਰਨ, ਕਿਉਂਕਿ ਇਹਦੇ 'ਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ। ਜਿਹੜੇ ਉਹਨਾਂ ਨੂੰ ਇਸ ਕੰਮ 'ਚ ਲਾਉਂਦੇ, ਉਹਨਾਂ ਦਾ ਕੁਛ ਨਹੀਂ ਜਾਂਦਾ।
ਸਰ, ਇਹ ਫੈਮਿਲੀ ਸਾਰੀ ਲੱਗੀ ਸੀਗੀ ਕਿ ਇਹਨਾਂ ਦਾ ਰੀਜ਼ਨ ਕੀ ਸੀਗਾ ਕਿ ਇਹ ਪਹਿਲਾਂ ਹਸਬੰਡ ਜੇਲ੍ਹ 'ਚ ਗਿਆ, ਫਿਰ ਉਹਦੀ ਵਾਈਫ, ਉਸ ਤੋਂ ਬਾਅਦ ਬੱਚੇ ਵੀ ਲੱਗ ਪਏ। ਇਹ ਤਰਾਸਦੀ ਕਹੀ ਜਾ ਸਕਦੀ ਇਹਨਾਂ ਦੀ ਸੁਸਾਇਟੀ।
ਪਹਿ ਪਹਿਲਾਂ ਤਰਾਸਦੀ ਵੀ ਕਹਿ ਸਕਦੇ, ਲਾਲਚ ਤੇ ਵੀ ਕੰਮ ਹੈਗਾ। ਇਹ ਹਸਬੈਂਡ ਵੀ ਪਹਿਲਾਂ ਕੰਮ ਕਰਦਾ ਸੀ, ਵਾਈਫ ਵੀ ਮਤਲਬ ਵਰਕਿੰਗ ਸੀਗੀ, ਪਰ ਇਹਨੂੰ ਜਿਵੇਂ ਹੁੰਦਾ ਨਾ ਓਵਰਨਾਈਟ ਰਿਚ ਹੋਣਾ, ਰਾਤੋਂ ਰਾਤ ਅਮੀਰ ਹੋਣ ਦੀ ਜਿਹੜੀ ਗੱਲ ਹੈ, ਉਹ ਬੰਦੇ ਨੂੰ ਨਾਲੇ ਕਰ ਦਿੰਦੀ ਹੈ ਔਰ ਬੰਦਾ ਸੋਚਦਾ ਵੀ ਮੈਨੂੰ ਕੋਈ ਦੇਖ ਨਹੀਂ ਰਿਹਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਕਾਨੂੰਨ ਦੇ ਹੱਥ ਲੰਬੇ ਆ ਔਰ ਅਲਟੀਮੇਟਲੀ ਬੰਦਾ ਫੜਿਆ ਹੀ ਜਾਂਦਾ।
ਬੱਚਿਆਂ ਨੂੰ ਬੱਚਿਆਂ ਨੂੰ ਮੌਕਾ ਦਿੱਤਾ ਸੀ ਤੁਹਾਡੇ ਵੱਲੋਂ ਜੀ? ਕਿਉਂਕਿ ਸਰ, ਬੱਚਿਆਂ ਤੇ ਐਫ ਆਈ ਆਰ ਦੇਣ ਦੀ ਉਦੋਂ ਹੀ ਨੌਬਤ ਆਉਂਦੀ ਕਿ ਜਦੋਂ ਤੁਸੀਂ ਮੌਕਾ ਪਹਿਲਾਂ ਦੇਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਜੀ ਕਿ ਇਹ ਨਾ ਹਟ ਜਾਣ, ਜਾਂ
ਨਹੀਂ, ਦੇਖੋ, ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਰਿਕਵਰੀਆਂ ਹੋ ਗਈਆਂ। ਜੇ ਹੁਣ ਬੰਦੇ ਤੋਂ ਰਿਕਵਰੀ ਹੋਊਗੀ, ਉਹਨਾਂ ਤਾਂ ਨਹੀਂ ਨਾ ਮਾਫੀ ਦਿੱਤੀ ਜਾ ਸਕਦੀ।
ਆਪ ਐਡਿਕਟਡ ਸੀਗੇ ਸਰ ਇਹ?
ਇਹ ਅਜੇ ਕੋਈ ਗੱਲ ਕਹਿਣੀ ਮੁਸ਼ਕਿਲ ਹੈ, ਪਰ ਅਸੀਂ ਤਾਂ ਨਾਲ ਨਾਲ ਜਿਹੜਾ ਸਾਡਾ ਪ੍ਰੋਗਰਾਮ ਹੈ ਡੀ ਐਡਿਕਸ਼ਨ 'ਚ ਦਾਖਲ ਕਰਾਉਣ ਦਾ, ਉਹ 'ਚ ਵੀ ਪੈਂਤੀ ਸੌ ਦੇ ਕਰੀਬ ਕਮਿਸ਼ਨਰੇਟ ਪੁਲਿਸ ਵੱਲੋਂ ਬੰਦੇ ਦਾਖਲ ਕਰਾਏ ਜਾ ਚੁੱਕੇ, ਬਾਈ ਤੇਈ ਸੌ ਬੰਦਾ ਰਜਿਸਟਰ ਕਰਾਇਆ ਓਟ ਸੈਂਟਰ 'ਚ। ਸੋ ਕਈ ਪ੍ਰੋਂਗ ਸਟ੍ਰੈਟਜੀ ਜਿਹੜੀ ਹਰ ਪਾਸਿਓਂ ਸਾਰੇ ਪੈਰਾਮੀਟਰਸ ਦੇ ਉੱਤੇ ਕੰਮ ਕੀਤਾ ਜਾ ਰਿਹਾ।
ਸਰ, ਜਿਹੜੇ ਬੱਚੇ ਨੇ, ਯੰਗ ਨੇ ਜਿਹੜੇ ਇਹਨਾਂ ਦੇ ਬੱਚੇ ਨੇ ਕੀ?
ਹਾਂ, ਛੋਟੀ ਉਮਰ ਦੀ ਹੈ ਜੀ ਉਹ। ਬੇਸਿਕਲੀ ਇਹਨਾਂ ਦੀ ਮੈਰਿਜ ਬਾਅਦ ਚ ਹੋਈ ਹੈ, ਮਦਰ ਸੇਮ ਹੈ, ਬਟ ਇਕੱਠੇ ਰਹਿ ਰਹੇ।
ਸਰ, ਲੋਕ ਵੀ, ਇਸ ਇਲਾਕੇ ਦੇ ਲੋਕ ਵੀ ਕਹਿ ਰਹੇ ਸੀਗੇ ਕਿ ਕਾਫੀ ਚਿਰ ਤੋਂ ਕਰ ਰਹੇ ਸੀ ਔਰ ਇਸ ਕਾਰਵਾਈ ਨੂੰ ਲੋਕਾਂ ਨੇ ਠੀਕ ਮੰਨਿਆ ਜੀ।
ਨਹੀਂ, ਦੇਖੋ ਜੀ, ਲੋਕੀ ਹਮੇਸ਼ਾ ਐਪਰੀਸ਼ੀਏਟ ਕਰਦੇ ਔਰ ਮੈਂ ਗੁਰੂ ਨਗਰੀ ਦੀ ਸਾਰੀ ਜਨਤਾ ਨੂੰ, ਸਾਰੀ ਸੰਗਤ ਨੂੰ ਦਿਲੀ ਵਧਾਈ ਦਿੰਦਾ ਕਿ ਉਹ ਬਹੁਤ ਸਾਡਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਹੈ ਔਰ ਬਹੁਤ ਅੱਛੀ ਇਨਫੋਰਮੇਸ਼ਨ ਸਾਨੂੰ ਫੋਰਥਕਮਿੰਗ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸੇ ਤਰ੍ਹਾਂ ਆਪਾਂ ਸਾਰੇ ਸਮਾਜ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡਾ ਸਹਿਯੋਗ।
ਇਹ ਸਰ ਜੇਲ੍ਹ 'ਚ ਨੇ ਹੁਣ ਜੀ?
ਹਾਂਜੀ, ਇਹ ਸੁਨੀਤਾ ਤੇ ਬੱਚੇ ਤਾਂ ਜੇਲ੍ਹ 'ਚ ਨੇ, ਰਜਿੰਦਰ ਸਿੰਘ ਬਾਹਰ ਆਇਆ ਹੁਣ।